ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਸਬੰਧਾਂ ਦੀ। ਦੋਨਾਂ ਦੇ ਵਿੱਚ ਅੰਦਰਖਾਤੇ ਕੀ ਚੱਲ ਰਿਹਾ ਹੈ, ਕੀ ਖਬਰਾਂ ਨੇ, ਕੀ ਨਿਊਜ਼ ਨੇ ਜੀ?
ਦੇਖੋ, ਮਾਰਕ ਕਾਰਨੀ ਹੈਗੇ ਨੇ ਅਰਥ ਸ਼ਾਸਤਰੀ ਤੇ ਅਰਥ ਵਿਵਸਥਾ ਦੇ ਮੁੱਦੇ ਤੇ ਡੋਨਲਡ ਟਰੰਪ ਸਾਰਾ ਕੁਝ ਕਰ ਰਹੇ ਨੇ।
ਜੀ,
ਟ੍ਰੇਡ ਵਾਰ ਉਹਨਾਂ ਨੇ ਸ਼ੁਰੂ ਕਰ ਦਿੱਤੀ, ਨਾ ਸਿਰਫ ਕੈਨੇਡਾ ਨਾਲ, ਬਹੁਤ ਸਾਰੇ ਮੁਲਕਾਂ ਨਾਲ।
ਹੂੰ ਹੂੰ ਜੀ।
ਕੈਨੇਡਾ ਜਿਹੜਾ ਗੁਆਂਢੀ ਜ਼ਿਆਦਾ ਸੀ ਤੇ ਇਹਨਾਂ ਨੂੰ ਜ਼ਿਆਦਾ ਸੇਕ ਲੱਗਾ, ਵਧੇਰੇ ਲੱਗਾ।
ਜੀ, ਹੂੰ ਹੂੰ
ਸੋ ਡੋਨਲਡ ਟਰੰਪ ਨੇ ਬੜੇ ਤਿੱਖੇ ਹਮਲੇ ਕੀਤੇ ਤੇ ਮਾਰਕ ਕਾਰਨੀ ਉਹਨਾਂ ਨੂੰ ਮਿਲੇ ਵੀ, ਫੋਨ ਤੇ ਵੀ ਗੱਲ ਹੋਈ ਹੈ।
ਹੂੰ ਹੂੰ
ਉਸ ਤੋਂ ਬਾਅਦ ਡੋਨਲਡ ਟਰੰਪ ਦੇ ਤਿੱਖੇ ਬਿਆਨ ਆਉਣੇ ਇੱਕ ਤਾਂ ਬੰਦ ਹੋਏ।
ਜੀ।
ਪਹਿਲੇ ਦਿਨ ਭਾਵਾਂ ਜ਼ਰੂਰ ਇਹ ਕਹਿ ਦਿੱਤਾ ਕਿ ਮੈਨੂੰ ਮਿਲਣ ਤਾਂ ਆ ਰਿਹਾ ਮਾਰਕ ਕਾਰਨੀ, ਪਰ ਪਤਾ ਨਹੀਂ ਕੀ ਕਰਨਾ ਉਹਨਾਂ ਨੇ, ਕੈਨੇਡਾ ਨਾਲ ਕੋਈ ਗੱਲ ਨਹੀਂ ਹੋ ਸਕਦੀ।
ਹੂੰ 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 ਹੂੰ
ਪਰ ਇਹ ਗੱਲ ਹੁਣ ਉਹਨਾਂ ਦੇ ਰਾਜਦੂਤ ਹੀ ਕਹਿ ਰਹੇ ਨੇ ਕਿ ਅੰਦਰਖਾਤੇ ਗੱਲ ਸਾਡੀ ਚੱਲ ਰਹੀ ਆ ਤੇ ਡਾਕੂਮੈਂਟਸ ਦੇ ਰੂਪ ਦੇ ਵਿੱਚ ਸਾਹਮਣੇ ਆ ਰਹੀ ਆ।
ਹੂੰ ਹੂੰ
ਹੁਣ ਇਹਦੇ ਬਾਰੇ ਗੱਲ ਅਸੀਂ ਕਰਦੇ ਹਾਂ ਜੀ।
ਜੀ।
ਮਾਰਕ ਕਾਰਨੀ ਅਰਥ ਸ਼ਾਸਤਰੀ ਨੇ ਔਰ ਵੱਡੇ ਵੱਡੇ ਇੰਸਟੀਚਿਊਟਸ ਦੇ ਵਿੱਚ ਪੜ੍ਹੇ ਹੋਏ ਨੇ। ਇਸ ਤੋਂ ਇਲਾਵਾ ਬਹੁਤ ਵੱਡੀਆਂ ਸੰਸਥਾਵਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੋਇਆ, Bank of Canada, Bank of England ਤੇ ਹੋਰ ਕਈ ਅਰਥ ਸ਼ਾਸਤਰ ਨਾਲ ਸੰਬੰਧਿਤ ਕੰਪਨੀਆਂ ਦੇ ਵਿੱਚ ਉਹ ਰਹਿ ਚੁੱਕੇ ਨੇ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਕੈਨੇਡਾ ਦੇ ਤੇ ਯੂ ਐਸ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ, ਉਹਨਾਂ ਦੀਆਂ ਸਿੱਧੀਆਂ ਗੱਲਾਂ ਬਾਤਾਂ ਇਸ ਵੇਲੇ ਹੋ ਰਹੀਆਂ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਜਿਹੜੇ ਅਮਰੀਕਾ ਦੇ ਰਾਜਦੂਤ ਨੇ ਕੈਨੇਡਾ ਵਿੱਚ, ਉਹਨਾਂ ਦਾ ਕਹਿਣਾ ਹੈ। ਸੋ ਉਹਨਾਂ ਨੇ ਬਿਲਕੁਲ ਗੱਲ ਕੀਤੀ ਹੈ ਕਿ ਇੰਡੀਕੇਟਰਸ ਹੈਗੇ ਆ ਕਿ ਅਸੀਂ ਪੋਜ਼ਿਟਿਵ ਐਗਰੀਮੈਂਟ ਵੱਲ ਅੱਗੇ ਵਧ ਰਹੇ ਹਾਂ। ਜਿਹੜੇ ਐਂਬੈਸਡਰ ਨੇ ਪੀਟ ਹੋਕੈਸਟਰਾ, ਉਹਨਾਂ ਨੇ ਗੱਲ ਇੱਕ ਸਪੀਚ ਦੇ ਵਿੱਚ ਕੀਤੀ। ਉਹ ਕਹਿੰਦੇ ਕਿ ਅਸੀਂ ਜਿੰਨੀ ਦੇਰ ਤੱਕ ਡੀਲ ਕਿਸੇ ਪਾਸੇ ਨਹੀਂ ਲੱਗ ਜਾਂਦੀ, ਸਾਨੂੰ ਐਗਜ਼ੈਕਟਲੀ ਨਹੀਂ ਪਤੇ ਪਤਾ ਹੋਵੇਗਾ ਕਿ ਕੀ ਹੈ ਤੇ ਕਿਵੇਂ ਦੀ ਹੋਵੇਗੀ। ਪਰ ਉਹ ਕਹਿੰਦੇ ਕਿ ਇੱਕ ਪ੍ਰਧਾਨ ਮੰਤਰੀ ਹੈ ਜਿਹੜਾ ਕੈਨੇਡਾ ਦੇ ਬੈਸਟ ਇੰਟਰਸਟ ਲਈ ਲਈ ਫਾਈਟ ਕਰ ਰਿਹਾ ਤੇ ਦੂਸਰੇ ਪਾਸੇ ਇੱਕ ਰਾਸ਼ਟਰਪਤੀ ਹੈ ਜਿਹੜਾ ਯੂ ਐਸ ਏ ਦੇ ਬੈਸਟ ਇੰਟਰਸਟ ਲਈ ਕੰਮ ਕਰ ਰਿਹਾ। ਹੋਕੈਸਟਰਾ ਜਿਹੜੇ ਐਂਬੈਸਡਰ ਨੇ ਜੀ, ਉਹਨਾਂ ਦੁਆਰਾ ਗੱਲ ਕੀਤੇ ਜਾਣ ਦਾ ਬਹੁਤ ਵੱਡਾ ਅਰਥ ਹੈ। ਕੈਨੇਡਾ ਵਾਲੇ ਕੀ ਡੀਲ ਹੋ ਸਕੇਗੀ ਉਹਨਾਂ ਦੀ ਕੋਈ? ਕਾਰਨੀ ਜਿਹੜੇ ਨੇ ਨਵੀਂ ਡੀਲ ਕਰਨੇ ਲਈ ਬਹੁਤ ਦਿਨ ਰਾਤ ਕੰਮ ਕਰ ਰਹੇ ਨੇ। ਇਸ ਗੱਲ ਦਾ ਕਨਫ ਇਸ ਦਾ ਕਨਫਰਮ ਜਿਹੜਾ ਹੈ ਕੈਨੇਡਾ ਦੀ ਉਹਨਾਂ ਦੀ ਸਰਕਾਰ ਦੀ ਇੱਕ ਮੰਤਰੀ ਨੇ ਵੀ ਕੀਤਾ। ਹਾਲਾਂਕਿ ਡਿਟੇਲ ਨਹੀਂ ਉਹਨਾਂ ਨੇ ਦਿੱਤੀ ਕਿ ਕੀ ਗੱਲਬਾਤ ਹੋ ਰਹੀ ਹੈ, ਪਰ ਕੰਮ ਕਹਿੰਦੇ ਕਿ ਹੋ ਰਿਹਾ। ਇਹ ਵੀ ਨਹੀਂ ਉਹਨਾਂ ਨੇ ਮੰਨਿਆ ਕਿ ਅੰਦਰਖਾਤੇ ਗੱਲ ਵੀ ਚੱਲ ਰਹੀ ਹੈ। ਪਰ ਇਹ ਵੀ ਸਾਹਮਣੇ ਆਇਆ ਕਿ ਜੋ ਜੋ ਜੀ ਸੈਵਨ ਸਮਿਟ ਕੁਝ ਦਿਨਾਂ ਦੇ ਵਿੱਚ ਅਲਬਰਟਾ ਦੇ ਵਿੱਚ ਹੋਣ ਜਾ ਰਿਹਾ, ਕੈਨਾਨਾਸਕਸ ਦੇ ਵਿੱਚ, ਉਹਦੇ ਤੋਂ ਪਹਿਲਾਂ ਜਾਂ ਉਸ ਮੌਕੇ ਤੇ ਕੋਈ ਡੀਲ ਸਾਹਮਣੇ ਆ ਸਕਦੀ ਹੈ। ਓਨਟੇਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪਿਛਲੇ ਵੀਰਵਾਰ ਕਿਹਾ ਸੀ ਕਿ ਦੋਵੇਂ ਲੀਡਰ ਜਿਹੜੇ ਨੇ ਬਹੁਤ ਡੂੰਘੀ ਗੱਲਬਾਤ ਵਿੱਚ ਪਏ ਹੋਏ ਨੇ, ਟ੍ਰੇਡ ਦੇ ਮੁੱਦੇ ਤੇ ਤੇ ਹੋਰਨਾਂ ਕਈ ਮੁੱਦਿਆਂ ਤੇ ਉਹਨਾਂ ਵੱਲੋਂ ਕਿਸੇ ਮੁੱਦੇ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੈਲਨੀ ਜੋਲੀ ਜਿਹੜੇ ਇੰਡਸਟਰੀ ਮਿਨਿਸਟਰ ਨੇ, ਉਹਨਾਂ ਨੇ ਕਨਫਰਮ ਨਹੀਂ ਕੀਤਾ। ਉਹ ਕਹਿੰਦੇ ਕਿ ਮੈਂ ਇਸ ਸਵਾਲ ਦਾ ਜਵਾਬ ਨਹੀਂ ਦੇਣਾ ਤੇ ਸੋ ਇਹਦੇ ਵਿੱਚ ਮੈਂ ਜੇ ਹੈ ਵੀ ਕੁਛ ਤਾਂ ਮੈਂ ਪਬਲਿਕ ਦੇ ਵਿੱਚ ਇਹਦੀ ਡਿਟੇਲ ਨਹੀਂ ਸਾਂਝੀ ਕਰਨੀ, ਸਾਡੇ ਪ੍ਰਧਾਨ ਮੰਤਰੀ ਨੂੰ ਜਿਹੜਾ ਹੈ ਕੰਮ ਕਰਨ ਦਿਓ। ਪ੍ਰਧਾਨ ਮੰਤਰੀ ਮਾਰਕ ਕਾਰਨੀ ਖੁਦ ਇਹ ਕਹਿ ਚੁੱਕੇ ਨੇ ਕਿ ਡਿਫੈਂਸ ਪਾਰਟਨਰਸ਼ਿਪ, ਆਰਥਿਕਤਾ ਤੇ ਹੋਰ ਕਈ ਮੁੱਦਿਆਂ ਤੇ ਕੋਆਪਰੇਸ਼ਨ ਦੇ ਬਾਬਤ ਅਮਰੀਕਾ ਨਾਲ ਬਾਰਡਰ ਸਿਕਿਉਰਿਟੀ ਵਗੈਰਾ ਤੇ ਗੱਲ ਜਾਰੀ ਰਹੇਗੀ।